ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਛੋਟਾ ਵੀਰ ਲੱਖਾ ਚੂੜਚੱਕ, ਦੀਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਵੱਲੋਂ ਜੀ ਛਾਟਾ ਸਾਹਿਬ ਪਹੁੰਚਿਆ ਜੀ ਅੱਜ ਮੈਂ। ਇਹ ਵੀਰ ਹਰਜੀਤ ਸਿੰਘ ਆ ਜੀ, ਸਾਨੂੰ ਵੀਰ ਨੇ ਇੱਕ ਨੇ ਡਿਊਟੀ ਲਾਈ ਸੀ ਬਾਹਰੋਂ, ਤੇ ਮੈਂ ਦੱਸ ਦੇਣਾ ਚਾਹੁੰਦਾ ਜੀ, ਵੀਰ ਹਰਜੀਤ ਸਿੰਘ ਨੂੰ ਪੋਲੀਆ ਹੋਇਆ ਵਾ, ਤੇ ਪੋਲੀਏ ਦੇ ਨਾਲ ਇੱਕ ਛੋਟਾ ਜਿਹਾ ਇਹਦਾ ਵੀਰ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਵੀ ਦਿਖਾਇਆ
ਐਕਸੀਡੈਂਟ ਹੋ ਗਿਆ ਵੀਰ ਜੀ।
ਐਕਸੀਡੈਂਟ ਹੋ ਗਿਆ ਸੀ ਜੀ। ਇਹ ਵਿਚਾਰਾ ਇੱਕੋ ਹੀ ਗੁੜੀਆ ਜੀ, ਤੇ ਜਿਹੜੀ ਆਹ ਭੈਣ ਪਈ ਆ, ਤੇ ਇਹ ਅੱਖਾਂ ਦਾ ਦਿਖਾ ਦਿੰਦਾ ਜੀ ਮੈਂ, ਇਹਨੂੰ ਚਿੱਟਾ ਮੋਤੀਆ ਉਤਰਿਆ ਹੈ ਜੀ, ਤੇ ਇੱਕ ਅੱਠ ਸਾਲ ਤੋਂ ਪਿਆ ਜੀ।
ਵੀਰ ਜੀ, ਇਹ ਦੋ ਹਜ਼ਾਰ ਨੌ ਦਾ ਮੇਰੀ ਗੁੜੀਆ ਦਾ ਜਨਮ ਦਿਨ ਸੀਗਾ। ਸਾਈਕਲ ਲੈਣ ਗਏ ਸੀ ਆਪਾਂ, ਸੜਕ ਪਾਰ ਕਰਨ ਲੱਗੇ ਸੀ, ਕਾਰ ਟੱਕਰ ਮਾਰ ਗਈ। ਕਾਰ ਟੱਕਰ ਦੇ ਵਿੱਚ ਇਹਨਾਂ ਦੀ ਬਾਂਹ ਕੱਟੀ ਗਈ ਸੀਗੀ। ਉਸ ਤੋਂ ਬਾਅਦ ਚੂਲਾ ਵੀ ਟੁੱਟ ਗਿਆ ਸੀ ਵੀਰ ਜੀ। ਔਰ ਕਰਦੇ ਕਰਦੇ ਇਹਨਾਂ ਦੇ ਗਿਆਰਾਂ ਆਪਰੇਸ਼ਨ ਸਰੀਰ ਦੇ ਹੋ ਚੁੱਕੇ ਨੇ। ਆਪਰੇਸ਼ਨਾਂ ਦੀ ਖਾਤਰ ਵੀਰ ਜੀ ਮੈਨੂੰ ਆਪਣਾ ਮਕਾਨ ਤੱਕ ਵੇਚਣਾ ਪੈ ਗਿਆ, ਜੋ ਕਿ ਗੁਰੂ ਕੀ ਵਡਾਲੀ 'ਚ ਮੇਰਾ ਆਪਣਾ ਮਕਾਨ ਸੀਗਾ। ਔਰ ਇਲਾਜ ਕਰਾਉਂਦੇ ਕਰਾਉਂਦੇ ਡੇਢ ਸਾਲ ਪਹਿਲਾਂ ਮੈਂ ਇਹਨਾਂ ਲਈ ਦਵਾਈ ਲੈਣ ਚੱਲਾ ਸੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੱਕ ਪਹੁੰਚਿਆ ਸੀਗਾ ਤੇ ਸ- ਮੈਨੂੰ ਮੋਟਰਸਾਈਕਲ ਟੱਕਰ ਵੱਜਣ ਦੀ ਖਾਤਰ ਜੋ ਕਿ ਮੇਰੇ ਪੱਟ ਦੀ ਹੱਡੀ ਟੁੱਟ ਗਈ, ਜਿਸ ਲੱਤ ਨੂੰ ਪੋਲੀਓ ਹੋਇਆ। ਮੈਂ ਰੇਹੜੀ ਲਾ ਕੇ ਘਰਾਂ ਦਾ ਗੁਜ਼ਾਰਾ ਕਰਦਾ ਆ ਵੀਰ ਜੀ, ਆਪਣੇ ਘਰ ਦਾ। ਸੋ ਪੱਚੀ ਸੌ ਰੁਪਈਆ ਮੇਰੇ ਕਮਰੇ ਦਾ ਕਿਰਾਇਆ ਆ। ਅੱਜ ਦੋ ਮਹੀਨੇ ਹੋ ਗਏ ਨੇ ਮੈਂ ਕਿਰਾਇਆ ਤੱਕ ਨਹੀਂ ਦਿੱਤਾ ਸੀ। ਸੋ ਆਪ ਜੀ ਸੰਗਤ ਪਾਸੋਂ ਮੈਨੂੰ ਘਰ ਦਾ ਕਿਰਾਇਆ ਤੇ ਵੀਰ ਜੀ ਮਿਲ ਗਿਆ, ਲੇਕਿਨ ਇਲਾਜ ਮੈਂ ਕਿਸ ਹਿਸਾਬ ਨਾਲ ਕਰਾਵਾਂ? ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈਗੀ ਹੈ।
ਬਿਲਕੁਲ ਜੀ, ਛੋਟੀ ਜੀ ਬੱਚੀ ਹੈ ਜੀ, ਤੇ ਇਹਦਾ ਵੀ ਕੋਈ ਭਵਿੱਖ ਨਹੀਂ, ਕਿਉਂਕਿ ਬ- ਪਿਤਾ ਵੀ ਐਕਸੀਡੈਂਟ ਦੇ ਨਾਲ ਅਪਾਹਜ ਹੋ ਚੁੱਕਾ, ਮਾਂ ਵੀ ਆਪਰੇਸ਼ਨਾਂ ਤੋਂ ਬਿਨਾਂ ਹੀ ਪਈ ਆ, ਅ, ਚਿੱਟਾ ਮੋਤੀ ਦਾ ਜਿਹੜਾ ਅਸੀਂ ਅ, ਬਾਕੀ ਮੈਂ ਦਿਖਾ ਦੇਣਾ ਚਾਹੁੰਦਾ ਜੀ, ਵੀਰ ਵਿਚਾਰਾ ਘਰੇ ਹੀ ਮਾੜਾ ਮੋਟਾ ਸਮਾਨ ਵੇਚ ਕੇ ਹਨਾ ਤੇ ਇਹ ਨਾਲ ਟਾਈਮ ਪਾਸ ਕਰਦਾ। ਪੱਚੀ ਸੌ ਰੁਪਈਆ ਜੀ ਇਸ ਕਮਰੇ ਦਾ ਕਿਰਾਇਆ, ਤੇ ਉਹ ਵੀ ਨਹੀਂ ਦੇ ਰਿਹਾ। ਮੈਨੂੰ ਬਾਹਰੋਂ ਕਾਫੀ ਵੀਰਾਂ ਨੇ ਫੋਨ ਕਰ ਕੀਤੇ ਸੀਗੇ, ਤੇ ਇਹ ਛੋਟੀ ਬੱਚੀ ਦਾ ਵੀ ਭਵਿੱਖ ਖਰਾਬ ਆ। ਤੇ ਅੱਜ ਸੰਗਤ ਨੇ ਜੀ ਪੰਜ ਹਜ਼ਾਰ ਰੁਪਈਆ ਜੀ ਅ, ਅ, ਦੀਵਾਨ ਟੋਡਰਮਲ ਦਾ ਸੇਵਾ ਸੁਸਾਇਟੀ ਆ ਜੀ, ਆਟਾ ਸੇਵਾ ਗਰੁੱਪ ਆ ਟੋਰਾਂਟੋ ਤੋਂ, ਉਹਨਾਂ ਵੱਲੋਂ ਜੀ ਅਸੀਂ ਪੰਜ ਹਜ਼ਾਰ ਰੁਪਏ ਦੀ ਮਦਦ ਕਰਕੇ ਜਾ ਰਹੇ ਹਾਂ। ਤੇ ਬਾਕੀ ਇਹ ਅਸੀਂ ਹਾਂ, ਸੰਗਤ ਨੂੰ ਅਪੀਲ ਕਰਦੇ ਹਾਂ ਜੀ ਵੀ ਅਸੀਂ ਆਪਾਂ ਰਲ ਕੇ ਜਿਵੇਂ ਆਪਾਂ ਕਿੰਨੇ ਪਹਿਲਾਂ ਇਲਾਜ ਕਰਵਾਏ ਆ, ਕਿੰਨੇ ਆਪਰੇਸ਼ਨ ਕਰਾਏ ਆ ਜੀ, ਇਸ ਭੈਣ ਦੇ ਵੀ ਅੱਖਾਂ ਦਾ ਇਲਾਜ ਕਰਾਈਏ ਜੀ, ਤੇ ਇਸ ਵੀਰ ਦਾ ਵੀ ਜਿਹੜਾ ਕਾਰੋਬਾਰ ਆ ਉਹ ਥੋੜ੍ਹਾ ਜਿਹਾ ਸੈੱਟ ਕਰੀਏ।
ਵਾਹਿ- ਵਾਹਿਗੁਰੂ ਜੀ, ਮੈਂ ਕੁਝ ਕਹਿਣਾ ਚਾਹੁੰਦਾ ਆਪ ਜੀ ਨੂੰ।
ਕੀ ਕਹਿਣਾ?
ਮੈਨੂੰ ਜਦੋਂ ਮੈਨੂੰ ਇਹ ਨਹੀਂ, ਮੈਂ ਸੰਗਤ ਜੀ ਨਾਲ ਝੂਠ ਨਹੀਂ ਬੋਲਾਂਗਾ। ਮੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਟੂਡੈਂਟ ਮੇਰੇ ਮਦਦ ਕਰਦੇ ਸੀਗੇ। ਪਹਿਲਾਂ ਮੇਰਾ ਇਲਾਜ ਕਰਾਇਆ ਸੀ ਇਹਨਾਂ ਦਾ, ਮੇਰੇ ਘਰਦਿਆਂ ਦਾ ਇਲਾਜ ਕਰਾਇਆ ਸੀਗਾ। ਜਦੋਂ ਉਹਨਾਂ ਦੇ ਇੱਥੋਂ ਚਲੇ ਗਏ, ਸਾਡੇ ਜਾਣੇ ਮੁੰਡੇ ਇੱਥੋਂ ਪੜ੍ਹ ਕੇ ਚਲੇ ਗਏ, ਉਹ ਉਸ ਤੋਂ ਬਾਅਦ ਇਹਨਾਂ ਦਾ ਚੂਲਾ ਬਿਲਕੁਲ ਖਰਾਬ ਹੋ ਚੁੱਕਾ ਸੀਗਾ। ਮੈਨੂੰ ਫਿਰ ਫਾਈਨੈਂਸ ਵਾਲਿਆਂ ਕੋਲੋਂ ਕਰਜ਼ਾ ਚੁੱਕਣਾ ਪਿਆ, ਤੀਹ ਚਾਲੀ ਹਜ਼ਾਰ ਰੁਪਏ ਕਰਜ਼ਾ ਚੁੱਕਿਆ। ਰੋਜ਼ ਦਾ ਮੈਂ ਉਹਨਾਂ ਨੂੰ ਤਿੰਨ ਸੌ ਰੁਪਈਆ ਰੋਜ਼ ਦੀ ਕਿਸ਼ਤ ਦਿੰਦਾ ਜੇ।
ਤਿੰਨ ਸੌ ਰੁਪਏ ਕਿਵੇਂ ਦਿੰਦੇ ਸੀ ਤੁਸੀਂ?
ਵੀਰ ਜੀ, ਮੈਂ ਰੇਹੜੀ ਲਾਂਦਾ ਜੇ, ਰੇਹੜੀ ਲਾ ਕੇ ਸੂਟ ਲੈਂਦਾ ਸੀਗਾ ਦੁਕਾਨਦਾਰਾਂ ਕੋਲ ਲੈ ਕੇ, ਜੋ ਕਿ ਉਹ ਸਾਹਮਣੇ ਰੇਹੜੀ ਲੱਗੀ ਜੇ, ਆਪ ਜੀ ਵੇਖ ਸਕਦੇ ਹੋ।
ਰੇਹੜੀ ਲਾਉਂਦਾ ਸੀਗਾ, ਸੂਟ ਦਾ ਕੰਮ ਕਰਦਾ ਜੇ, ਔਰ ਮੈਂ ਉਹਨਾਂ ਨੂੰ ਵੀ ਦਿੰਦਾ। ਘਰ ਦੀ ਰੋਟੀ ਚਲਾਣੀ ਵੀ ਮੇਰੇ ਲਈ ਔਖੀ ਹੋ ਗਈ ਹੈ। ਉਹਨਾਂ ਨੇ ਮੇਰੇ ਤੇ ਵਿਆਜ ਤੇ ਵਿਆਜ ਪਾਉਂਦੇ ਗਏ। ਔਰ ਵੀਰ ਜੀ, ਅੱਜ ਮੈਂ ਵੀਹ ਦਿਨ ਹੋ ਗਏ ਉਹਨਾਂ ਦੀ ਕੋਈ ਕਿਸ਼ਤ ਨਹੀਂ ਦਿੱਤੀ, ਕਿਉਂਕਿ ਮੇਰੇ ਕੋਲ ਪੈਸਾ ਕੋਈ ਨਹੀਂ, ਕੁਛ ਨਹੀਂ ਰਿਹਾ ਵੀਰ ਜੀ। ਹੁਣ ਮੈਨੂੰ ਤੁਹਾਡੇ ਆਸਰੇ ਦੀ ਲੋੜ ਹੈ। ਜੇ ਮੈਨੂੰ ਆਸਰਾ ਦੇ ਦਿਓ, ਮੇਰੇ ਘਰ ਦੇ ਦਾ ਇਲਾਜ ਕਰਾ ਦਿਓ, ਮੇਰੇ ਘਰ ਦੀ ਰੋਟੀ ਚੱਲਣੀ ਵੀ ਔਖੀ ਹੋ ਗਈ ਹੈ।
ਬਿਲਕੁਲ ਜੀ, ਸਾਡਾ ਵੀ ਮਨ ਭਰਿਆ ਹੈਗਾ, ਕੋਈ ਛੋਟਾ ਜਿਹਾ ਬੱਚਾ ਤੇ ਮਾਂ ਬਾਪ ਸਾਰੇ ਦੁਖੀ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਜਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਪਾਂ ਇਸ ਭੈਣ ਦਾ ਇਲਾਜ ਅ, ਆਪਾਂ ਖੁਦ ਆਪ ਅੱਗੇ ਹੋ ਕੇ ਕਰ ਕਰਾ ਸਕੀਏ। ਤੇ ਬਹੁਤ ਔਖਾ ਲੱਭਿਆ ਜੀ ਵੀਰ ਨੂੰ, ਕਿਉਂਕਿ ਅਮ, ਕੋਈ ਪਤਾ ਟਿਕਾਣਾ ਨਹੀਂ ਸੀਗਾ। ਤੇ ਸੰਗਤ ਜਰੂਰ ਜੀ ਇਸ ਵੀਰ ਦੀ ਸਪੋਰਟ ਕਰੇ ਤਾਂ ਜੋ ਆਪਾਂ ਇਸ ਭੈਣ ਦਾ ਇਲਾਜ ਕਰਾ ਸਕੀਏ ਤੇ ਇਸ ਵੀਰ ਦਾ ਕੋਈ ਰੋਜ਼ਗਾਰ ਚਲਾ ਸਕੀਏ। ਮੇਰਾ ਮੋਬਾਈਲ ਨੰਬਰ ਨੜਿੰਨਵੇਂ ਛੇ ਉਨਾਨਵੇਂ ਉੱਨੀ ਤਿੰਨ ਸੌ ਸੋਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।